ਠੀਕ ਹੈ ਜੀ।
ਕੀ ਹਾਲ ਹੈ?
ਵਧੀਆ।
ਇਹ ਬਾਣ ਬੂਣ ਕਰਕੇ ਤਿਆਰ ਤੇ ਆਪਾਂ ਲਾ ਦਈਏ ਤੜਕੇ ਪਾਣੀ।
ਇਹ ਹਾਂ। ਬਟਾ ਬਟਾ ਪਾ ਲਈ ਬਈ ਯਾਰ।
ਹੋਰ ਫਿਰ ਮੁੜ ਕੇ ਵੋਟਾਂ ਆ ਗਈਆਂ ਸਰਪੰਚੀ ਦੀਆਂ, ਫਿਰ ਉਧਰ ਉਲਝ ਜਾਂਗੇ ਹਨਾ।
ਹਾਂ। ਹਾਂ। ਹਾਂ ਬਈ।
ਹਾਂ, ਤੇ ਤੁਸੀਂ ਬਈ ਨਰਮਾ ਸਾਰੇ ਬੰਦਿਆਂ ਨੂੰ ਲਾ ਕੇ ਤੇ ਚਗਾ ਦੇ, ਉਹ ਮੋਟੂ ਵਰਗਿਆਂ ਨੂੰ ਲਾ ਲਾ ਨਾਲ ਹੈਂ।
ਚਗਾ ਦਾਂਗੇ ਬਈ ਨਰਮਾ ਚਗਾ ਲਾ ਲਾਂਗੇ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਹੈ ਜੀ।
ਯਾਰ ਕਿੱਧਰ ਫਿਰਦਾ ਹੈ?
ਇੱਥੇ ਜੀ।
ਇੱਥੇ ਆਇਆ ਸੀ?
ਹਾਂਜੀ, ਤੁਹਾਡੇ ਕੋਲ ਆਏ ਜੀ।
ਅੱਛਾ ਅੱਛਾ, ਹੋਰ ਠੀਕ ਹੈ ਪਰਿਵਾਰ?
ਹਾਂਜੀ, ਠੀਕ ਹੈ ਜੀ।
ਅੱਛਾ ਅੱਛਾ, ਹੋਰ ਕੀ ਬਣਦਾ ਫਿਰਦਾ?
ਕੁਛ ਨਹੀਂ ਜੀ।
ਅੱਛਾ,
ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਆ ਜੀ,
ਹੋਰ ਫਿਰ
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੀਕ ਹੈ ਜੀ, ਵਧੀਆ।
ਕਾਇਮ ਆ ਸਿਹਤਾਂ?
ਕਾਇਮ ਆ ਜੀ, ਕਾਇਮ।
ਕਿੱਧਰ ਫਿਰਦੇ ਹੋ?
ਇੱਥੇ ਆਏ ਤੁਹਾਡੇ ਕੋਲ ਹੀ।
ਅੱਛਾ, ਸੁੱਖ ਹੈ?
ਸੁੱਖੀ ਹੈ ਜੀ।
ਵੋਟਾਂ ਆ ਗਈਆਂ ਸਰਪੰਚੀ ਦੀਆਂ,
ਠੀਕ ਹੈ ਜੀ, ਤਾਂ ਹੀ ਆਈ ਸੀ।
ਤਾਂ ਹੀ ਆਏ ਸੀ ਜੀ।
ਤਾਂ ਹੀ ਆਏ ਸੀ?
ਹਾਂ ਜੀ।
ਹਾਂਜੀ।
ਅੱਛਾ, ਵੋਟਾਂ ਕਰਕੇ ਆਏ ਸੀ।
ਹਾਂਜੀ।
ਹਾਂ ਜੀ।
ਭਰਾਵਾ ਮੈਂ ਤਾਂ ਖੜਾ ਨਹੀਂ ਹੋਇਆ।
ਹਾਂਜੀ।
ਠੀਕ ਹੈ ਜੀ।
ਹਾਂ, ਤੇ ਸਰਪੰਚ ਆਪਣੇ ਪਿੰਡ 'ਚ ਦੋ ਤਿੰਨ ਖੜੇ ਹੋ ਗਏ,
ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਸੀਂ ਕਰ ਦਿਓ ਮਦਦ ਫਿਰ।
ਕਰ ਦਾਂਗੇ ਜੀ, ਜਿਹਦੇ ਤੁਸੀਂ ਆਖੋ
ਕਿਹੜੇ ਦੀ ਕਰੋਗੇ?
ਇਹ ਵੀ ਕਰਦੀ ਉਸੇ ਦੀ ਕਰਦਾ।
ਉਹਦੀ ਕਰ ਦਾਂਗੇ ਜੀ।
ਨਹੀਂ, ਮੈਂ ਤਾਂ ਹੁਣ ਕਹਿਣਾ ਵੀ ਮੈਂ ਤਾਂ ਹੁਣ ਤਿੰਨਾਂ ਨੂੰ ਕਹਿ ਦੂੰਗਾ, ਤਿੰਨਾਂ ਨੇ ਕਿਵੇਂ ਮਦਦ ਕਰ ਦੋਗੇ?
ਨਾ ਜੀ, ਜਿਹੜੇ ਆਪਣਾ ਬੰਦਾ ਵਧੀਆ ਹੋਊ ਉਹਦੇ ਨਾਲ।
ਤੁਹਾਡੀ ਮੰਗ ਕੀ ਆ ਪਹਿਲਾਂ ਤਾਂ ਉਹ ਦੱਸੋ।
ਸਾਡਾ ਮੰਗ ਹੈ ਜੀ, ਸਾਡੀ ਰੋਟੀ ਪੱਕਦੀ ਹੋਣੀ ਚਾਹੀਦੀ ਹੈ ਜੀ।
ਹੈਂ,
ਸਾਡੀ ਰੋਟੀ ਪੱਕਦੀ ਹੋਣੀ ਚਾਹੀਦੀ ਹੈ ਜੀ।
ਰੋਟੀ ਪੱਕਦੀ ਹੋਣੀ ਚਾਹੀਦੀ ਹੈ।
ਹਾਂਜੀ।
ਤੇਰੀ ਤੇਰੀ ਵੀ ਰੋਟੀ ਪੱਕਦੀ ਹੋਣੀ ਚਾਹੀਦੀ ਹੈ।
ਹਾਂ ਜੀ, ਰੋਟੀ ਪੱਕਦੀ ਨਹੀਂ ਜੀ। ਹਾਂ ਜੀ।
ਤੇਰੀ ਵੀ।
ਮੇਰੀ ਰੋਟੀ ਪੱਕਦੀ ਹੋਣੀ ਸੀ।
ਆ ਜਾ, ਤੇਰੀ ਵੀ।
ਮੇਰੀ ਵੀ ਰੋਟੀ ਪਕੜੀ ਹੋਣੀ ਹੈ।
ਆਹ ਦੇਖ ਲਓ ਬਾਈ ਜੀ, ਸਾਡੇ ਪਿੰਡ ਦੇ ਇਹ ਰੋਟੀ ਤੋਂ ਪੰਜ ਭੁੱਖੇ ਮਰਦੇ ਤੁਸੀਂ ਹੁਣ ਜਮਾਂ।
ਹਾਂਜੀ। ਹਾਂਜੀ,
ਹੋਰ ਹੱਥ ਚੜਾਉਂਦੇ।
ਗਮਲਾ ਨੇ ਇਹ ਜੀ।
ਪਕਾਉਣ ਵਾਲਾ ਹੀ ਹੈ ਨਹੀਂ ਜੀ ਕੋਈ।
ਅੱਛਾ, ਆਪ ਪਕਾਉਣੀਆਂ ਪੈਂਦੀਆਂ ਚਾਰੇ ਬੰਦਿਆਂ ਦੀਆਂ।
ਹਾਂਜੀ।
ਹਾਂ।
ਐਂ ਕਰ ਫਿਰ, ਉਧਰ ਨੂੰ ਮੂੰਹ ਕਰ ਮਾੜਾ ਜਾ।
ਹਾਂ ਜੀ।
ਹੁਣ ਤੁਹਾਡੇ ਮਤਲਬ ਮੰਗ ਹੈ ਚਾਰਾਂ ਦੀ ਵੀ ਰੋਟੀ ਪੱਕਦੀ ਹੋਵੇ,
ਹਾਂ ਜੀ।
ਹਾਂਜੀ।
ਠੀਕ ਹੈ। ਆਪਾਂ ਫਿਰ ਤਿੰਨਾਂ ਚਾਰਾਂ ਬੰਦਿਆਂ ਚੋਂ ਜਿਹੜੇ ਖੜੇ ਹੋਏ ਉਹਨਾਂ ਨਾਲ ਗੱਲ ਕਰਗੇ ਵੀ ਇਹਨਾਂ ਦਾ ਮਸਲਾ ਕਿਹੜਾ ਹੱਲ ਕਰ ਸਕਦਾ।
ਹਾਂ ਜੀ।
ਹਾਂਜੀ।
ਹਾਂ ਜੀ।
ਚਾਰਾਂ ਦੀ ਇੱਕ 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 ਥਾਂ ਪੱਕਦੀ ਕਰ ਦਈਏ,
ਨਹੀਂ ਜੀ, ਅੱਡੋ ਅੱਡੀ ਜੀ।
ਡੋਡੀ।
ਅੱਡੋ ਅੱਡੀ।
ਹਾਂ, ਅੱਡੋ ਅੱਡੀ ਘਰ ਆ ਜੀ, ਅੱਡੋ ਅੱਡੀ ਹੋਊਗੀ ਜੀ।
ਅੱਡੋ ਅੱਡੀ ਤਾਂ ਯਾਰ ਚਾਰ ਤਾਂ ਫਿਰ ਐਡੀ ਛੇਤੀ ਬਹੁਤ ਟਾਈਮ ਥੋੜਾ ਰਹਿ ਗਿਆ।
ਯਾਰ ਵੋਟਾਂ ਵੀ ਵਧਣਗੀਆਂ
ਜੇ
ਫਿਰ ਸੇ ਵੋਟ।
ਯਾਰ।
ਆਪਾਂ ਐਂ ਕਰ ਲਗੇ ਵੀ ਇੱਕ ਦੀ ਅਗਲੇ ਨਾਲ ਜਵਾਨ ਕਰ ਲਗੇ, ਤਿੰਨ ਤੁਹਾਡੀਆਂ ਧਾਰ ਕਰ ਲਏ ਬੰਦਾ ਵੀ ਦੋ ਮਹੀਨਿਆਂ ਬਾਅਦ ਕਰਾ ਦੂਗਾ।
ਹਾਂਜੀ। ਹਾਂ, ਆਧਾਰ ਜੀ ਮੁੜ ਕੇ ਵੋਟਾਂ ਪਾ ਕੇ ਮੁੱਕਰ ਜਾਂਦੇ ਜੀ।
ਮੁੜ ਕੇ ਮੁੱਕਰ ਜਾਂਦਾ ਅਗਲਾ ਜੀ।
ਮੁੱਕਰ ਜਾਂਦੇ ਆ।
ਹਾਂਜੀ।
ਹੋਰ ਤੁਹਾਨੂੰ ਕੋਈ ਦਾਰੂ ਦਾ, ਨਸ਼ੇ ਦਾ, ਕਾਸੇ ਦੀ ਮੰਗ ਨਹੀਂ?
ਕਾਸੇ ਦੀ ਮੰਗ ਨਹੀਂ ਜੀ।
ਐਸੇ।
ਕਾਸੇ ਦੀ ਨਹੀਂ, ਨਾ ਕੋਈ ਪੈਸੇ ਟਕੇ ਦੀ,
ਨਾ ਜੀ।
ਹੂੰ।
ਨਾ ਜੀ।
ਨਾ ਕੋਈ ਕਮਰੇ ਮਕਾਨ ਦੀ, ਕਾਸੇ ਦੀ ਨਹੀਂ।
ਨਾ ਜੀ, ਕਾਸੇ ਦੀ ਨਹੀਂ।
ਹਾਂ ਜੀ।
ਰੋਟੀ ਪੱਕਦੀ ਹੋਣੀ ਚਾਹੀਦੀ ਹੈ।
ਹਾਂਜੀ।
ਹਾਂ।
ਆਹ ਸੁਣ ਲਓ ਜੀ ਸਰਪੰਚ ਸਾਹਿਬ ਭਾਈ, ਪਿੰਡ ਦੇ ਜਿਹੜੇ ਵੀ ਉੱਠੇ ਹੋ ਤੁਸੀਂ, ਤਿੰਨ ਉੱਠੇ ਹੋ, ਚਾਰ ਉੱਠੇ ਹੋ, ਪੰਜ ਉੱਠੇ ਹੋ, ਆਹ ਚਾਰ ਵੋਟਾਂ ਪੱਕੀਆਂ, ਇਹ ਆਂਦੇ ਵੀ ਸਾਡਾ ਰੋਟੀ ਦਾ ਮਸਲਾ ਹੱਲ ਕਰ ਦਿਓ। ਸਾਡੀਆਂ ਮੋਹਰ ਕਿੱਥੇ ਲਾਉਂਗੇ ਬਈ?
ਮੋਹਰ
ਸਾਹਮਣੇ ਲਾਉਂਗੇ ਜਮਾਂ?
ਜਮਾਂ ਸਾਹਮਣੇ।
ਹਾਂ, ਜਮਾਂ ਸਾਹਮਣੇ ਜੀ।
ਜਮਾਂ ਦੇ ਸਾਹਮਣੇ ਲਾਵਾਂਗੇ ਬਈ ਡਾਂਗ ਵਾਂਗੂ। ਚਾਰਾਂ ਦਾ ਮਸਲਾ ਹੱਲ ਕਰ ਦਿਓ ਰੋਟੀ ਦਾ। ਹੁਣ ਵੇਖਦੇ ਆਂ ਵੀ ਆਪਾਂ ਭਾਈ ਗੱਲ ਕਰਕੇ ਵੀ ਕਿਹੜਾ ਸਰਪੰਚ ਤੁਹਾਡੀ ਇਹ ਮੰਗ ਪੂਰੀ ਕਰਦਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਠੀਕ ਹੈ ਜੀ। ਠੀਕ ਹੈ।
ਜਿਹੜਾ ਸਰਪੰਚ ਤੁਹਾਡੀ ਮੰਗ ਪੂਰੀ ਕਰੂਗਾ, ਆਪਾਂ ਭਾਈ ਉਹਦੇ ਨਾਲ ਕਰਕੇ ਤੇ ਮੈਂ ਵੀ ਆਪਦੀ ਭਾਈ ਤੁਹਾਡੇ ਮਗਰ ਵੋਟ ਪਾ ਦੂੰ, ਠੀਕ ਹੈ?
ਹਾਂਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਹਾਂ, ਇਹ ਜੇ ਤੁਹਾਡਾ ਮਸਲਾ ਹੱਲ ਹੁੰਦਾ ਤੇ ਤੁਸੀਂ ਮੇਰੇ ਕੋਲ ਕਿਵੇਂ ਆਏ ਸੀ ਕਿ ਤੁਹਾਨੂੰ ਆਏ ਸੀ ਵੀ ਉਹ ਨਾ ਖੜਾ ਹੋ ਗਿਆ ਹੋਵੇ ਕਿਤੇ?
ਨਾ, ਹਾਂਜੀ।
ਹਾਂ ਜੀ, ਤਾਂ ਹੀ ਆਏ।
ਅੱਛਾ, ਨਹੀਂ, ਮੈਂ ਤਾਂ ਬਈ ਜਵਾਬ ਦਿੱਤਾ ਸੀਗਾ ਵੀ ਆਪਾਂ ਨਹੀਂ ਖੜੇ ਹੋਣਾ, ਤੇ ਨਾ ਹੀ ਐਡੀ ਵੱਡੀ ਮੰਗ ਪੂਰੀ ਹੋਵੇ
ਠੀਕ ਹੈ ਜੀ।
ਹਾਂ।
ਜਿਹੜੀ ਤੁਸੀਂ ਰੱਖੀ ਬੈਠੇ ਹੋ।
ਠੀਕ ਹੈ ਜੀ। ਹਾਂਜੀ।
ਤੇ ਇਹ ਪੁੱਛਦੇ ਆ ਆਪਾਂ ਵੀ ਕਿਹੜਾ ਪੂਰੀ ਕਰ ਸਕਦਾ। ਮੋਟੂ, ਇੱਧਰ ਆ ਮਾੜਾ ਜਾ, ਉਰੇ ਉਰੇ ਐਂ ਦੀ ਆ। ਇੱਕ ਸਾਡੇ ਅਹ, ਪਿੰਡ ਦਾ ਭਾਈ ਆ ਆ ਗਿਆ ਨੌਜਵਾਨ, ਤੇ ਤੂੰ ਤਾਂ ਵਿਆਹ ਹੈ ਨਾ, ਤੈਨੂੰ ਤਾਂ ਰੋਟੀ ਰੂਟੀ ਦੀ ਕੋਈ ਲੋੜ ਨਹੀਂ ਹੈ? ਹੋਰ ਵੇਖ ਲਾ। ਨਹੀਂ, ਇਹ ਐ ਕਰਦੇ ਆ, ਇਹ ਇੱਕ ਦਾ ਤਾਂ ਇਧਰੋਂ ਇਧਰ ਤਬਾਦਲਾ ਕਰ ਦਿੰਦੇ ਤੁਹਾਡਾ ਹੈ, ਤੁਹਾਨੂੰ ਮੈਂਬਰ ਬਣਾ ਦਾਂਗੇ
ਹਾਂਜੀ।
ਹਾਂ, ਇਹ ਤਾਂ ਵੀ ਲੁੱਟੀ ਜਾਂਦਾ।
ਹੈ। ਨਹੀਂ ਬਣਨਾ, ਨਹੀਂ ਬਣਨਾ, ਇਹਦਾ ਵੀ ਮੈਂ ਤਾਂ ਮੰਨਣਾ ਨਹੀਂ ਹੈ।
ਹਾਂਜੀ ਹਾਂਜੀ।
ਤੇ ਇੱਕ ਦਾ ਤਾਂ ਰੋਟੀ ਦਾ ਮਸਲਾ ਹੱਲ ਹੁੰਦਾ ਸੀਗਾ, ਮੰਨਿਆ ਨਹੀਂਗਾ ਬੰਦਾ।
ਠੀਕ ਹੈ ਜੀ।
ਤੇ ਚਲੋ ਜੀ, ਆਪਾਂ ਸਰਪੰਚ ਨਾਲ ਗੱਲ ਕਰਦੇ ਆਂ
ਅਸੀਂ ਕਿਹੜੇ ਬੱਕਲ ਵੜਦੇ ਉਧਰੋਂ।
ਠੀਕ ਹੈ ਜੀ।
ਵੀ ਜਿਹੜਾ ਵੀ ਸਰਪੰਚ ਤੁਹਾਡੀ ਮੰਗ ਪੂਰੀ ਕਰਦਾ ਹੋਇਆ,
ਹਾਂ।
ਹਾਂਜੀ।
ਤੁਸੀਂ ਭਾਈ ਉਹਨੂੰ ਫਿਰ ਡਟ ਕੇ ਸਪੋਰਟ ਦੇਣੀ ਹੋਊਗੀ, ਪਿੱਛਾ ਨਾ ਦੇ ਜਿਓ ਕਿਤੇ।
ਡਟ ਕੇ ਵੋਟ ਜੀ ਫੁੱਲ ਨਾਲ ਆ ਜੀ ਪੂਰੀ ਡਟ ਕੇ,
ਨਹੀਂ, ਫੁੱਲ।
ਹੈਂ?
ਡਟ ਕੇ ਪੂਰਾ ਫੁੱਲ।
ਹਾਂ, ਆਪਣੇ ਭਾਈ ਹੁਣ ਤਿੰਨ ਚਾਰ ਹੈਗੇ ਸਰਪੰਚ, ਨਾਂ ਨਹੀਂ ਆਪਾਂ ਲੈਣਾ ਚਾਹੁੰਦੇ, ਤੇ ਅਮ, ਬਾਕੀ ਉਹਨਾਂ ਨਾਲ ਬਾਈ ਫੇਸ ਗੱਲ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਆਪਾਂ ਹੋਰ ਵੋਟਾਂ ਵੀ ਪਵਾ ਦਾਂਗੇ ਜੀ, ਕੰਮ ਕਰਨਗੇ ਤਾਂ।
ਹੂੰ।
ਅੱਛਾ, ਹੋਰ ਵੀ ਪਵਾ ਦਿਓਗੇ?
ਹਾਂਜੀ।
ਹੋਰ ਕਿੰਨੀਆਂ ਪਵਾ ਦਿਓਗੇ?
ਪਵਾ ਦਾਂਗੇ ਸੱਤ ਅੱਠ
ਵੀਹ ਪੱਚੀ ਵੋਟਾਂ।
ਸੱਤ ਅੱਠ ਤੇਰੇ ਕੋਲੇ ਆ, ਤੇਰੇ ਕੋਲੇ
ਵੋਟਾਂ ਹੋਰ ਜੀ। ਹਾਂਜੀ।
ਪੰਜ ਛੇ ਮੇਰੇ ਕੋਲ ਆ।
ਪੰਜ ਛੇ ਤੇਰੇ ਕੋਲੇ ਆ, ਤੇਰੇ ਕੋਲੇ
ਵੀਹ ਪੱਚੀ ਵੋਟਾਂ ਪਾ ਦਾਂਗੇ
ਵੀਹ ਪੱਚੀ ਸਾਰਿਆਂ ਦੀਆਂ ਕਿ ਤੇਰੀਆਂ ਇਕੱਲੇ ਦੀਆਂ?
ਸਾਰਿਆਂ ਦੀਆਂ।
ਅੱਛਾ, ਸਾਰਿਆਂ ਦੀਆਂ। ਤੇਰੀਆਂ?
ਨਹੀਂ ਹੈਗੀ ਦਸ ਵੀ।
ਇਹ ਸਾਰੇ ਜਾਣੇ ਆਂਦੇ ਜੀ ਵੀਹ ਪੱਚੀ ਵੋਟਾਂ ਹੋਰ ਵੀ ਪਵਾ ਦਿਆਂਗੇ, ਚਾਰ ਜਾਣਾਂ ਦਾ ਸਾਡਾ ਰੋਟੀ ਦਾ ਮਸਲਾ ਹੱਲ ਕਰੋ।
ਹਾਂਜੀ।
ਹੁਣ ਦੇਖੋ ਜੀ, ਤੁਸੀਂ ਮਾਲਾ ਪਿੰਡ ਦਾ ਸਰਪੰਚ ਬਣਨਾ ਤਾਂ ਚਾਰ ਜਣਾਂ ਦਾ ਰੋਟੀ ਦਾ ਮਸਲਾ ਹੱਲ ਕਰ ਦਿਓ। ਪੱਚੀ ਵੋਟਾਂ ਤੇ ਚਾਰ, ਉਨੱਤੀ ਵੋਟਾਂ ਪੱਕੀਆਂ ਐ। ਉਨੱਤੀ ਵੋਟਾਂ ਦੇ ਸਾਹਮਣੇ ਮੋਹਰ ਲਵਾ ਲੇ, ਸਾਹਮਣੇ ਮੋਹਰ ਲਵਾ ਲੇ ਜੀ ਮੈਂਬਰੀ ਸਰਪੰਚੀ ਦੀਆਂ ਦੋਨੇ, ਮੈਂਬਰੀ ਦੀਆਂ ਵੀ।
ਹਾਂਜੀ।
ਨਾ ਮੰਮੀ ਵੀ।
ਹਾਂ ਜੀ, ਮੈਂਬਰ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ। ਠੀਕ ਹੈ ਜੀ।